ਗੱਜ ਕੇ ਬੁਲਾਓ, Waheguru ji ਕਾ ਖਾਲਸਾ, Waheguru ji ਕੀ ਫਤਿਹ। ਮਿੱਤਰੋ, ਮੈਂ ਪਹੁੰਚ ਗਿਆ ਗੁਰਦੁਆਰਾ ਤਲਵਾਰ ਭੇਟਾਂ ਸਾਹਿਬ। ਇੱਧਰ ਗੁਰਦੁਆਰਾ ਸਾਹਿਬ ਹਨ ਤੇ ਇੱਧਰ ਦੇਖੋ ਘੋੜੇ ਬੰਨੇ ਹੋਏ ਨਿਹੰਗ ਸਿੰਘਾਂ ਦੇ। ਇਹ ਖੁੱਲ੍ਹੀ ਡੁੱਲੀ ਪਾਰਕਿੰਗ ਹੈ, ਜਿੱਥੇ ਮਰਜ਼ੀ ਗੱਡੀ ਲਾ ਲਓ, ਕੋਈ ਦਿੱਕਤ ਵਾਲਾ ਕੰਮ ਨਹੀਂ ਹੈ। ਉਹ ਗੁਰਦੁਆਰਾ ਸਾਹਿਬ ਹਨ। ਹੁਣ ਮੈਂ ਚੱਲਦਾ ਗੁਰਦੁਆਰਾ ਸਾਹਿਬ ਤੇ ਤੁਹਾਨੂੰ ਕਰਾਂਦਾ ਹਾਂ ਦਰਸ਼ਨ। ਆ ਦੇਖੋ ਜੀ, ਮੁਰਗਾਬੀਆਂ ਵੀ ਪਾਲੀਆਂ ਹੋਈਆਂ ਨੇ ਇਹਨਾਂ ਨੇ ਤੇ ਉੱਧਰ ਘੋੜੇ ਵੀ ਬੰਨੇ ਹੋਏ ਹਨ। ਨਿਹੰਗ ਸਿੰਘਾਂ ਦਾ ਡੇਰਾ ਹੈ ਇੱਥੇ। ਸਾਰਾ ਕੁਝ ਤੁਹਾਨੂੰ ਪ੍ਰਕਿਰਤੀ ਨਾਲ ਜੁੜਿਆ ਮਿਲੇਗਾ। ਦਰਸ਼ਨ ਕਰੋ ਜੀ ਗੁਰਦੁਆਰਾ ਤਲਵਾਰ ਭੇਟਾਂ ਸਾਹਿਬ, ਛਾਉਣੀ ਨਿਹੰਗ ਸਿੰਘਾਂ ਬੁੱਢਾ ਦਲ। ਆ ਦੇਖੋ, ਇੱਥੇ ਪੂਰਾ ਲਿਖਿਆ ਹੋਇਆ ਹੈ, ਜਥੇਦਾਰ ਬਾਬਾ ਸਰਵਣ ਸਿੰਘ ਜੀ ਰਸਾਲਦਾਰ। ਇੱਧਰ ਬਾਬਾ ਗੁਰਦਿਆਲ ਸਿੰਘ ਜੀ ਦਾ ਕਮਰਾ ਬਣਿਆ ਹੋਇਆ ਹੈ। ਤੇ ਇਹ ਸਾਰਾ ਵਿਊ ਦੇਖ ਲਓ, ਖੁੱਲਾ ਡੁੱਲਾ ਜਿਹਾ ਮਾਹੌਲ ਹੈ, ਪਿੰਡ ਦੇ ਵਿੱਚ ਹਨ ਗੁਰਦੁਆਰਾ ਸਾਹਿਬ। ਉੱਧਰ ਨਿਹੰਗ ਸਿੰਘਾਂ ਦੇ ਦੇਖੋ ਘੋੜੇ ਬੰਨੇ ਹੋਏ ਹਨ ਤੇ ਨਿਹੰਗ ਸਿੰਘ ਆਪਣੀ ਮੌਜ ਵਿੱਚ ਇੱਥੇ ਰੱਬ ਦਾ ਨਾਮ ਲੈਂਦੇ ਹਨ। ਆਹ ਗੁਰਦੁਆਰਾ ਸਾਹਿਬ ਦਾ ਸਟਾਰਟਿੰਗ ਵਾਲਾ ਗੇਟ ਹੈ। ਆਹ ਦੇਖੋ ਜੀ, ਸਿੰਪਲ ਜਿਹਾ ਜੋੜਾ ਘਰ ਹੈ, ਕੋਈ ਜੋੜੇ ਘਰ ਨਹੀਂ ਇੱਥੇ। ਇੱਥੇ ਜੋੜੇ ਉਤਾਰੋ ਤੇ ਤੁਸੀਂ ਗੁਰਦੁਆਰਾ ਸਾਹਿਬ ਦੇ ਅੰਦਰ ਦਰਸ਼ਨ ਕਰੋ। ਮੈਂ ਉਤਾਰਦਾ ਹਾਂ ਜੋੜੇ ਤੇ ਫਿਰ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ। ਪੈਰ ਧੋ ਲਈਏ, ਫਿਰ ਅੰਦਰ ਚੱਲਦੇ ਹਾਂ। ਗੁਰਦੁਆਰਾ ਸਾਹਿਬ ਦੀ ਐਂਟਰੀ ਦੇਖੋ ਤੁਸੀਂ। ਆਹ ਦੇਖੋ ਜੀ, ਬਿਲਕੁਲ ਦੇਸੀ ਮਾਹੌਲ ਹੈ, ਵਧੀਆ ਸ਼ਾਂਤੀ ਵਾਲਾ। ਅੱਜ ਗੁਰਪੁਰਬ ਦਾ ਦਿਨ ਹੈ, ਫਿਰ ਵੀ ਕੋਈ ਇੰਨਾ ਰਸ਼ ਹੈ ਨਹੀਂ ਇੱਥੇ। ਤੇ ਇੱਧਰ ਨਿਸ਼ਾਨ ਸਾਹਿਬ ਦੇ ਦਰਸ਼ਨ ਕਰੋ। ਆਹ ਨਿਸ਼ਾਨ ਸਾਹਿਬ ਹੈ ਗੁਰਦੁਆਰਾ ਸਾਹਿਬ ਦਾ। ਇੱਧਰ ਗੁਰਦੁਆਰਾ ਸਾਹਿਬ, ਗੁਰਦੁਆਰਾ ਸਾਹਿਬ ਵੱਲ ਨੂੰ ਚੱਲਦਾ। ਉਹ ਸਾਹਮਣੇ ਲਿਖਿਆ ਗੁਰਦੁਆਰਾ ਸ੍ਰੀ ਕਿਰਪਾਨ ਭੇਟਾ ਪਾਤਸ਼ਾਹੀ ਦਸਵੀਂ। ਪਹਿਲਾਂ ਤੁਹਾਨੂੰ ਸਾਰਾ ਬਾਹਰਲਾ ਵਿਊ ਦਿਖਾ ਦਿੰਦਾ, ਫਿਰ ਅੰਦਰਲਾ ਵਿਊ ਦਿਖਾਉਂਦਾ। ਮਿੱਤਰੋ, ਦਰਸ਼ਨ ਕਰੋ ਗੁਰਦੁਆਰਾ ਸ੍ਰੀ ਕਿਰਪਾਨ ਭੇਟਾਂ ਸਾਹਿਬ ਦੇ ਬਾਹਰਲੇ ਨਜ਼ਾਰੇ ਦੇ ਸਾਰੇ। ਆਹ ਦੇਖੋ ਫਰੰਟ ਤੇ ਇਹ ਸਾਈਡ ਹੈ। ਤੁਹਾਨੂੰ YouTube ਤੇ ਬਹੁਤ ਹੀ ਘੱਟ ਵੀਡੀਓ ਨਜ਼ਰ ਆਉਣਗੀਆਂ ਇਸ ਗੁਰਦੁਆਰਾ ਸਾਹਿਬ ਦੀਆਂ। ਕੋਸ਼ਿਸ਼ ਕਰੀਦੀ ਹੈ ਜਿਹੜੇ ਵੀ ਗੁਰਦੁਆਰੇ ਨੇ, ਜਿੱਥੇ ਵੀ ਹਨ, ਦੂਰ ਦਰਾਜ, ਨੇੜੇ ਤੋਂ ਨੇੜੇ, ਦੂਰ ਤੋਂ ਦੂਰ, ਸਾਰਿਆਂ ਦੀ ਵੀਡੀਓ ਬਣਾ ਕੇ ਤੁਹਾਨੂੰ ਦਿਖਾਵਾਂ। ਘਰ ਬੈਠੇ ਤੁਸੀਂ ਹਰ ਗੁਰਦੁਆਰੇ ਦੀ ਵੀਡੀਓ ਦੇਖ ਸਕੋ। ਆਹ ਦੇਖੋ ਜੀ, ਇੱਥੇ ਲਿਖਿਆ ਹੈ ਗੁਰਦੁਆਰਾ ਕਿਰਪਾਨ ਭੇਟਾਂ ਸਾਹਿਬ। ਹੁਣ ਇੱਥੇ ਲਿਖਿਆ ਇਤਿਹਾਸ, ਤੁਹਾਨੂੰ ਮੈਂ ਸਾਰਾ ਇਤਿਹਾਸ ਦੱਸਦਾ, ਫਿਰ ਗੁਰਦੁਆਰਾ ਸਾਹਿਬ ਦੇ ਅੰਦਰ ਜਾਂਦਾ ਹਾਂ। ਹੁਣ ਅਸੀਂ ਚੱਲਦੇ ਹਾਂ ਅੰਦਰ। ਕਿਰਪਾਨ ਭੇਟਾ ਸਾਹਿਬ ਗੁਰਦੁਆਰੇ ਦਾ ਇਤਿਹਾਸ ਲਿਖਿਆ ਹੈ, ਸਕਰੀਨਸ਼ਾਟ ਲੈ ਕੇ ਤੁਸੀਂ ਪੜ੍ਹ ਸਕਦੇ ਹੋ। ਮੈਂ ਵੀ ਸਕਰੀਨਸ਼ਾਟ ਵੀਡੀਓ 'ਚ ਪਾ ਦਿਆਂਗਾ। ਤੇ ਹੁਣ ਚੱਲਦੇ ਹਾਂ Darbar sahib ਦੇ ਅੰਦਰ।
ਸੰਗਤੋ, ਗੁਰਦੁਆਰਾ ਤਲਵਾਰ ਭੇਟਾ ਸਾਹਿਬ ਦੇ ਲੰਗਰ ਹਾਲ ਦੇ ਦਰਸ਼ਨ ਕਰੋ। ਇੱਥੇ ਨਿਹੰਗ ਸਿੰਘਾਂ ਦਾ ਡੇਰਾ ਹੈ ਤੇ ਇਹ ਨਿਹੰਗ ਸਿੰਘ ਦੇਖੋ ਇੱਥੇ ਵਿਚਰ ਰਹੇ ਨੇ ਸਾਰੇ। ਹੁਣ ਇੱਥੇ ਚਾਹ ਦਾ ਲੰਗਰ ਕਰਾਂਗਾ, ਫਿਰ ਅਸੀਂ ਤੁਹਾਨੂੰ ਮਿਲਦੇ ਹਾਂ ਗੁਰਦੁਆਰਾ ਗਨੀ ਖਾਂ ਤੇ ਨਬੀ ਖਾਂ। ਸਤਿ ਸ੍ਰੀ ਅਕਾਲ ਜੀ, ਮੈਂ ਲੁਧਿਆਣੇ ਤੋਂ ਆਇਆ ਜੀ।
ਸਤਿ ਸ੍ਰੀ ਅਕਾਲ ਜੀ। ਅੱਛਾ ਜੀ,
ਮੇਰਾ ਚੈਨਲ ਹੈ ਤੇ ਗੁਰਦੁਆਰੇ ਦਿਖਾਈ ਦੇ ਲੋਕਾਂ ਨੂੰ।
ਚੰਗਾ ਚੰਗਾ।
ਤੇ ਛੋਟੇ ਅੱਖਰਾਂ 'ਚ ਇਤਿਹਾਸ ਦੱਸ ਦਿਓ ਮੈਨੂੰ, ਛੋਟੇ ਅੱਖਰਾਂ 'ਚ। ਸਾਧ ਸੰਗਤ ਜੀ, ਇਹ ਨਿਹੰਗ ਸਿੰਘ ਮਿਲੇ ਹਨ ਇੱਥੇ, ਇਹਨਾਂ ਦਾ ਡੇਰਾ ਹੈ ਤੇ ਇਹਨਾਂ ਵੱਲੋਂ ਇਤਿਹਾਸ ਸੁਣਦੇ ਹਾਂ ਛੋਟੇ ਅੱਖਰਾਂ 'ਚ। ਬਾਕੀ ਤੁਹਾਨੂੰ ਮੈਂ ਫੋਟੋ ਪਾ ਦਿੱਤੀ ਹੈ, ਸਕਰੀਨਸ਼ਾਟ ਲੈ ਕੇ ਪੜ੍ਹ ਲਿਓ। Waheguru ji ਕਾ ਖਾਲਸਾ, Waheguru ji ਕੀ ਫਤਿਹ।
ਸਾ Waheguru ji ਕੀ ਫਤਿਹ ਜੀ।
ਨਿਹੰਗ ਸਿੰਘ ਜੀ, ਇਤਿਹਾਸ ਦੱਸੋ ਛੋਟੇ ਅੱਖਰਾਂ 'ਚ ਇੱਥੇ ਦਾ ਜੀ।
Waheguru ਸੱਚੇ ਪਾਤਸ਼ਾਹ, ਮਹਾਰਾਜ ਸੱਚੇ ਪਾਤਸ਼ਾਹ ਦੀ ਬੜੀ ਕਿਰਪਾ ਹੈ। ਜੋ ਚਮਕੌਰ ਸਾਹਿਬ ਤੋਂ ਮਹਾਰਾਜ ਆਏ ਆ, ਚਰਨ ਕਮਲ ਸਾਹਿਬ, ਚਰਨ ਕਮਲ ਸਾਹਿਬ ਤੋਂ ਚੁਬਾਰਾ ਸਾਹਿਬ, ਚੁਬਾਰਾ ਸਾਹਿਬ ਤੋਂ ਗਨੀ ਨਬੀ ਖਾਂ ਤੇ ਗਨੀ ਨਬੀ ਖਾਂ ਤੋਂ ਕਿਰਪਾਨ ਭੇਟ ਸਾਹਿਬ। ਜਦੋਂ ਇੱਥੇ ਆਏ, ਇੱਥੇ ਭਾਈ ਉਹਨਾਂ ਨੂੰ ਘੇਰਾ ਪਿਆ ਸੀ। ਮਹਾਰਾਜ ਨੇ ਮੁਗਲ ਫੌਜਾਂ ਬੈਠੀਆਂ ਸੀ, ਦਿਲਾਵਰ ਖਾਂ ਦਾ ਪਹਿਰਾ ਸੀ। ਉਹਨਾਂ ਨੇ ਪਲੰਘਾ ਰੋਕਿਆ, ਉਹਨਾਂ ਆਖਿਆ ਵੀ ਕਿਹਨੂੰ ਕੌਣ ਉੱਤੇ ਪਲੰਘੇ ਦੇ? ਤੇ ਗਨੀ ਨਬੀ ਖਾਂ ਨੇ ਆਖਿਆ ਇਹ ਸਾਡੇ ਉੱਚ ਦੇ ਪੀਰ ਆ, ਅਸੀਂ ਇਹਨਾਂ ਨੂੰ ਸੈਰ ਕਰਾਉਂਦੇ ਫਿਰਦੇ ਹਾਂ। ਉਹਨਾਂ ਆਖਿਆ ਜੀ ਇਹ ਪੀਰ ਉੱਚ ਦੇ ਪੀਰ ਆ, ਸਾਡਾ ਖਾਣਾ ਖਾ ਕੇ ਜਾਣ। ਤੇ ਗਨੀ ਨਬੀ ਖਾਂ ਨੇ ਆਖਿਆ ਜੀ ਅਸੀਂ ਸ਼ਰੀਕ ਹੋ ਜਾਂਗੇ ਨਾਲ ਭਾਈ ਧਰਮ ਸਿੰਘ, ਭਾਈ ਮਾਨ ਸਿੰਘ ਜੀ ਤੇ ਭਾਈ ਦਇਆ ਸਿੰਘ। ਤੇ ਮਹਾਰਾਜ ਦਾ ਦਾਇਮੀ ਰੋਜ਼ਾ ਰੱਖਿਆ, ਇੱਕ ਜੌਆਂ ਦਾ ਦਾਣਾ ਛਕਦੇ ਆ ਅੱਠੀਂ ਪਾਰੀ। ਤੇ ਉਹਨਾਂ ਆਖਿਆ ਵੀ ਦੂਜੇ ਸ਼ਰੀਕ ਨਾਲ ਹੋ ਜਾਣਗੇ। ਫਿਰ ਉਹ ਪੰਗਤ ਦੇ ਵਿੱਚ ਬੈਠੇ, ਉਹਨਾਂ ਨੇ ਮਹਾਰਾਜ ਨੂੰ ਤੇ ਇੱਕ ਦਾਣਾ ਜੌਆਂ ਦਾ ਦਿੱਤਾ ਤੇ ਉਹਨਾਂ ਆਖਿਆ ਜਲ ਛਕਾਓ। ਇਹ ਜਿਹੜਾ ਇੱਥੇ ਖੂਹ ਹੈ, ਚਸ਼ਮਾ ਹੈ, ਪੀਰ ਚਸ਼ਮਾ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦਾ। ਉਹਨਾਂ ਨੇ ਇੱਥੋਂ ਜਲ ਛਕਿਆ ਤੇ ਦੂਜਿਆਂ ਸਿੰਘਾਂ ਨੇ ਪੰਗਤ ਦੇ ਵਿੱਚ ਛਕਿਆ ਗੱਫਾ। ਇੱਥੇ ਫਿਰ ਉਹਨਾਂ ਮੋਟਾ ਮਾਸ ਬਣਾਇਆ ਹੈ ਗਊ ਦਾ।
ਹੁਣ ਭਾਈ ਦਇਆ ਸਿੰਘ ਜੀ ਇਸ਼ਾਰੇ ਨਾਲ ਕਹਿੰਦੇ, ਮਹਾਰਾਜ ਵੀ ਇਹ ਮਾਸ ਆ ਤੇ ਹੁਣ ਅਸੀਂ ਕਿਸ ਤਰ੍ਹਾਂ ਇਹਨੂੰ। ਮਹਾਰਾਜ ਨੇ ਇਹਦੇ ਵਿੱਚ ਕਿਰਪਾਨ ਫੇਰੋ ਤਾਂ ਪ੍ਰਸ਼ਾਦ ਭਰਮ ਕਾ ਨਾਸ, ਛਪੇ ਛੰਦ ਲੱਗੇ ਰੰਗ ਕਹਿ ਕੇ ਛਕੋ। ਤੇ ਉਹ ਉਹਨਾਂ ਨੇ ਛਕ ਲਿਆ, ਗਨੀ ਨਬੀ ਖਾਨ ਨੇ ਵੀ ਛਕ ਲਿਆ, ਉਹਨਾਂ ਤੇ ਉਹ ਕੋਈ ਛਕਿਆ ਤੇ ਇਹਨਾਂ ਨੇ ਕਿਰਪਾਨ ਭੇਟ ਕੀਤਾ ਤੇ ਉਹਦਾ ਪ੍ਰਸ਼ਾਦ ਬਣ ਗਿਆ।
ਉਦੋਂ ਦੀ ਪ੍ਰਥਾ ਚੱਲ ਪਈ ਕਿਰਪਾਨ ਪ੍ਰਸ਼ਾਦ ਵਿੱਚ।
ਹਾਂ, ਉਹ ਉਹ ਇੱਥੋਂ ਦੀ ਜਿਹੜੀ ਆ ਇਹ ਕਿਰਪਾਨ ਭੇਟ ਆ, ਇਹ ਮਾਛੀਵਾੜੇ ਦਾ ਕਿਰਪਾਨ ਭੇਟ ਗੁਰਦੁਆਰਾ ਸਾਹਿਬ ਆ। ਇੱਥੋਂ ਇਹ ਪੀਰ ਚਸ਼ਮਾ ਆਪਣੇ ਕੋਲ ਆ, ਖੂਹ ਆ ਜਿਹੜਾ, ਇੱਥੋਂ ਚੱਲਿਆ, ਇੱਥੋਂ ਮਹਾਰਾਜ ਨੇ ਜਲ ਛਕਿਆ। Waheguru ji ਕਾ ਖਾਲਸਾ, Waheguru ਜੀ ਕੀ ਫਤਿਹ।
Waheguru ji ਕੀ ਫਤਿਹ। ਆ ਸਾਧ ਸੰਗਤ ਜੀ, ਦਰਸ਼ਨ ਕਰੋ ਲੰਗਰ ਹਾਲ। ਇੱਥੇ ਸੰਗਤਾਂ ਬਹੁਤ ਘੱਟ ਆਉਂਦੀਆਂ ਹਨ, ਵੱਧ ਤੋਂ ਵੱਧ ਸੰਗਤਾਂ ਗੱਜ ਵੱਜ ਕੇ ਚੜ੍ਹ ਚੜਾ ਕੇ ਇੱਥੇ ਪਹੁੰਚੋ। ਇਤਿਹਾਸਕ ਗੁਰਦੁਆਰਾ ਹੈ ਗੁਰਦੁਆਰਾ ਤਲਵਾਰ ਭੇਟਾ ਸਾਹਿਬ। ਇਤਿਹਾਸ ਤੁਹਾਨੂੰ ਜਥੇਦਾਰ ਜੀ ਨੇ ਦੱਸ ਹੀ ਦਿੱਤਾ ਹੈ, ਬਾਕੀ ਤੁਸੀਂ ਇਤਿਹਾਸ ਪੜ੍ਹ ਲਿਓ। ਤੇ ਜਦੋਂ ਵੀ ਤੁਸੀਂ ਮਾਛੀਵਾੜੇ ਆਉਣਾ ਹੈ ਸੰਗਤੋ, ਇੱਥੇ ਜ਼ਰੂਰ ਆਉਣਾ ਹੈ। ਤਿੰਨ ਗੁਰਦੁਆਰਿਆਂ ਦੀ ਲੜੀ ਹੈ, ਚਰਨ ਕਮਲ ਸਾਹਿਬ, Gani khan nabi khan ਤੇ ਤਲਵਾਰ ਭੇਟਾ ਸਾਹਿਬ। ਤੇ ਇਹਨਾਂ ਦੀ ਲੜੀ ਜ਼ਰੂਰ ਆਇਆ ਕਰੋ ਤਾਂ ਕਿ ਗੁਰਦੁਆਰੇ ਦੀ ਤਰੱਕੀ ਹੋਵੇ। ਬਿਲਕੁਲ ਦੇਖੋ ਸਾਧ ਸੰਗਤ, ਤੁਹਾਡੇ ਕਰ ਸਹਿਯੋਗ ਦੇ ਨਾਲ ਹੀ ਗੁਰਦੁਆਰੇ ਦੀ ਤਰੱਕੀ ਹੋਣੀ ਹੈ। ਸਾਧ ਸੰਗਤ ਜੀ, ਚਾਹ ਦਾ ਲੰਗਰ ਕਰ ਰਿਹਾ ਹਾਂ। ਤੁਹਾਨੂੰ ਪਤਾ ਚਾਹ ਦਾ ਲੰਗਰ ਆਪਾਂ ਹਰ ਜਗ੍ਹਾ ਕਰਦੇ ਹਾਂ। ਤੇ ਇਹ ਲੰਗਰ ਹਾਲ ਦੇਖੋ, ਚਾਹ ਦਾ ਲੰਗਰ ਕਰਕੇ ਫਿਰ ਗੁਰਦੁਆਰਾ Gani khan nabi khan ਪਹੁੰਚਦਾ ਹਾਂ ਮੈਂ। ਸੰਗਤੋ ਦਰਸ਼ਨ ਕਰੋ ਜੀ, ਪੀਰ ਚਸ਼ਮਾ ਇਹਨੂੰ ਕਹਿੰਦੇ ਹਨ। ਇੱਥੋਂ Guru gobind singh ji ਨੇ ਜਲ ਛਕਿਆ ਸੀ। ਪੀਰ ਚਸ਼ਮਾ ਗੁਰਦੁਆਰਾ ਸਾਹਿਬ ਦੇ ਬਿਲਕੁਲ ਅੰਦਰ ਹੀ ਸੁਸ਼ੋਭਿਤ ਹਨ। ਇੱਧਰ ਗੁਰਦੁਆਰਾ ਸਾਹਿਬ ਹਨ ਤੇ ਇੱਧਰ ਪੀਰ ਚਸ਼ਮਾ ਹੈ। ਆ ਦੇਖੋ ਸੰਗਤੋ, ਬੜੇ ਵਧੀਆ ਦਰਸ਼ਨ ਹੋ ਗਏ ਹਨ। ਹੁਣ ਇੱਥੋਂ ਚੱਲਣ ਦਾ ਸਮਾਂ ਆ ਗਿਆ। ਹੁਣ ਚੱਲਦੇ ਹਾਂ ਗੁਰਦੁਆਰਾ Gani khan nabi khan. ਵਧੀਆ ਤੋਂ ਵਧੀਆ ਦਰਸ਼ਨ ਕਰਾਉਣ ਦੀ ਤੁਹਾਨੂੰ ਕੋਸ਼ਿਸ਼ ਕੀਤੀ ਹੈ। ਹੁਣ ਆਪਣੇ ਦਾਸ ਗੁਰਵਿੰਦਰ ਸਿੰਘ ਨੂੰ ਇਜਾਜ਼ਤ ਦਿਓ। Waheguru ji ਕਾ ਖਾਲਸਾ, Waheguru ji ਕੀ ਫਤਿਹ। ਮਿੱਤਰੋ, ਗੁਰਦੁਆਰਾ ਕਿਰਪਾਨ ਭੇਟਾ ਸਾਹਿਬ ਚੋਂ ਨਿਕਲ ਗਿਆ ਹਾਂ। ਹੁਣ ਮੈਂ ਚੱਲਿਆ ਗੁਰਦੁਆਰਾ Gani khan nabi khan, ਉੱਥੇ ਦੇ ਵਧੀਆ ਤੋਂ ਵਧੀਆ ਦਰਸ਼ਨ ਕਰਾਉਣ ਦੀ ਪੂਰੀ ਕੋਸ਼ਿਸ਼ ਕਰਾਂਗਾ। ਤੇ ਹੁਣ ਮਿੱਤਰੋ ਮਿਲਦੇ ਹਾਂ ਗੁਰਦੁਆਰਾ Gani khan nabi khan. ਆ ਚੌਂਕ ਆ ਗਿਆ ਦੋਸਤੋ, ਸਾਹਮਣੇ ਬੋਰਡ ਲੱਗਾ ਹੈ ਗੁਰਦੁਆਰਾ ਚਰਨ ਕਮਲ ਸਾਹਿਬ ਤੇ ਉਸ ਪਾਸੇ ਹੀ ਹਨ ਗੁਰਦੁਆਰਾ Gani khan nabi khan. ਤੇ ਅੱਗੇ ਚੱਲਦਾ ਹਾਂ ਤੇ ਦੇਖਦਾ ਹਾਂ ਕਿੰਨੀ ਦੂਰ ਹੈ। ਵੈਸੇ ਜ਼ਿਆਦਾ ਦੂਰ ਹੈ ਨਹੀਂ, ਦੋ ਤਿੰਨ ਮਿੰਟ ਦਾ ਹੀ ਰਸਤਾ ਹੈ ਇੱਥੋਂ। ਮਿੱਤਰੋ, ਇੱਧਰ ਬਹੁਤ ਵੱਡੀ ਹਨੂੰਮਾਨ ਜੀ ਦੀ ਮੂਰਤੀ ਲੱਗੀ ਹੋਈ ਹੈ। ਇੱਧਰੋਂ ਖੱਬੇ ਮੁੜਨਾ ਹੈ ਤੇ ਅੱਗੇ ਗੁਰਦੁਆਰਾ ਸਾਹਿਬ ਆ ਜਾਣਗੇ ਤੇ ਨਾਲ ਹੀ ਸੱਜੇ ਮੁੜਨਾ ਹੈ। ਆਹ ਦੇਖੋ ਸਾਹਮਣੇ ਬੋਰਡ ਲੱਗਾ ਹੈ ਗੁਰਦੁਆਰਾ Gani khan nabi khan ਪਾਤਸ਼ਾਹੀ ਦਸਵੀਂ ਮਾਛੀਵਾੜਾ ਸਾਹਿਬ। ਆਹ ਦੇਖੋ ਜੀ, ਆਹ ਬੋਰਡ ਲੱਗਾ ਹੈ। ਹੁਣ ਜਾਂਦੇ ਹਾਂ ਗੁਰਦੁਆਰਾ ਸਾਹਿਬ ਤੇ ਤੁਹਾਨੂੰ ਕਰਾਂਦਾ ਹਾਂ ਦਰਸ਼ਨ। ਇੱਧਰ ਬਣੀ ਹੈ ਜੀ ਕਾਰ ਪਾਰਕਿੰਗ, ਬਟ ਆਪਾਂ ਗੱਡੀ ਬਾਹਰ ਹੀ ਲਾਵਾਂਗੇ ਫਿਲਹਾਲ, ਮੇਰੇ ਖਿਆਲ ਅੰਦਰ ਗੱਡੀਆਂ ਲੱਗੀਆਂ ਨਹੀਂ। ਵੀਰੋ, ਪਹੁੰਚ ਗਿਆ ਗੁਰਦੁਆਰਾ Gani khan nabi khan. ਆ ਦੇਖੋ ਮਾਰਕੀਟ ਬਣੀ ਹੋਈ ਹੈ ਛੋਟੀ ਜੀ, ਇੱਧਰ ਛੋਟੀ ਜੀ ਮਾਰਕੀਟ ਬਣੀ ਹੈ ਤੇ ਇੱਧਰ ਗੁਰਦੁਆਰਾ ਸਾਹਿਬ ਹੈ। ਆਹ ਗੁਰਦੁਆਰਾ ਸਾਹਿਬ ਦੀ ਐਂਟਰੀ ਹੈ। ਤੇ ਹੁਣ ਅੰਦਰ ਚੱਲਦਾ ਹਾਂ ਤੇ ਤੁਹਾਨੂੰ ਦਿਖਾਉਂਦਾ ਹਾਂ, ਦਰਸ਼ਨ ਕਰਾਉਂਦਾ ਹਾਂ ਸਾਰੇ ਜਿੰਨੇ ਹੋ ਸਕਦੇ ਨੇ। ਮਿੱਤਰੋ, ਦਰਸ਼ਨ ਕਰੋ ਜੀ ਗੁਰਦੁਆਰਾ Gani khan nabi khan ਦੇ। ਅੰਦਰ ਵੜ ਗਿਆ, ਹੁਣ ਜੋੜੇ ਲਾਉਂਦੇ ਹਾਂ ਤੇ ਫਿਰ Darbar sahib ਦੇ ਕਰਦੇ ਹਾਂ ਦਰਸ਼ਨ।
ਇੱਧਰ ਸ੍ਰੀ ਗੁਰੂ ਗੋਬਿੰਦ ਸਿੰਘ ਦਾ ਹੁਕਮਨਾਮਾ ਲਿਖਿਆ ਹੈ, ਤੁਹਾਨੂੰ ਮੈਂ ਸਾਰਾ ਦਿਖਾਉਂਦਾ। ਇਹ ਜੋੜਾ ਘਰ, ਇੱਥੇ ਜੋੜੇ ਲਾਉਂਦਾ, ਫਿਰ ਚੱਲਦਾ। ਦਰਸ਼ਨ ਕਰੋ ਜੀ ਸ੍ਰੀ Guru gobind singh ji ਦੁਆਰਾ ਬੋਲੇ ਗਏ ਹੁਕਮਨਾਮੇ ਦੇ। ਇਹ ਹੁਕਮਨਾਮਾ ਜਿਹੜਾ Guru gobind singh ji ਨੇ ਗਨੀ ਖਾਂ ਨਬੀ ਖਾਂ ਦੇ ਫੇਵਰ ਵਿੱਚ ਕਿਹਾ ਹੈ, ਇਹ ਉਹਨਾਂ ਦੇ ਅੰਦਰ ਸਮਾਧਾਂ ਬਣੀਆਂ ਹੋਈਆਂ ਨੇ। ਦੇਖੋ ਗਨੀ ਖਾਂ ਤੇ ਮੈਂ ਤੁਹਾਨੂੰ ਅੰਦਰੋਂ ਦਰਸ਼ਨ ਕਰਾਉਂਦਾ। ਇਹ ਜਿਹੜਾ ਹੁਕਮਨਾਮਾ ਹੈ, ਅੱਜ ਵੀ ਇਹ ਗਨੀ ਖਾਂ ਨਬੀ ਖਾਂ ਦੀ ਨੌਵੀਂ ਪੀੜ੍ਹੀ ਕੋਲ ਅਦਬ ਸਤਿਕਾਰ ਨਾਲ ਜ਼ਿਲ੍ਹਾ ਲਾਹੌਰ ਪਾਕਿਸਤਾਨ ਵਿੱਚ ਸੰਭਾਲਿਆ ਹੋਇਆ ਹੈ, ਜਿਸ ਦੀ ਫੋਟੋ ਸਟੇਟ Darbar sahib ਅੰਦਰ ਸੱਚਖੰਡ ਅੱਗੇ ਲੱਗੀ ਹੈ, ਤੁਹਾਨੂੰ ਮੈਂ ਦਿਖਾਉਂਦਾ ਹਾਂ। ਤੇ ਫਿਲਹਾਲ ਅਸੀਂ ਚੱਲਦੇ ਹਾਂ ਅੰਦਰ ਗਨੀ ਖਾਂ ਨਬੀ ਖਾਂ ਦੀ ਦਰਗਾਹ ਦੇ ਕੋਲ। ਆਹ ਦੇਖੋ ਜੀ, ਪੂਰਾ ਵਧੀਆ ਤਰੀਕੇ ਨਾਲ ਬਣਿਆ ਹੋਇਆ ਹੈ। ਗਨੀ ਖਾਂ ਨਬੀ ਖਾਂ ਦੀਆਂ ਦਰਗਾਹ ਹੈ। ਚੱਲਦਾ ਹਾਂ ਸੰਗਤੋ ਗੁਰਦੁਆਰਾ ਸਾਹਿਬ ਦੇ ਅੰਦਰ, ਤੇ ਅੰਦਰ ਆਪਾਂ ਕੋਈ ਗੱਲ ਨਹੀਂ ਕਰਨੀ, ਤੁਹਾਨੂੰ ਵੀਡੀਓ ਦਿਖਾਵਾਂਗਾ, ਬਾਅਦ ਚੋਂ ਸਾਰਾ ਇਤਿਹਾਸ ਦੱਸਾਂਗਾ। ਇੱਧਰ ਗੁਰਦੁਆਰਾ ਸਾਹਿਬ ਦਾ Darbar sahib ਹੈ। ਨਿਸ਼ਾਨ ਸਾਹਿਬ ਦੇ ਦਰਸ਼ਨ ਕਰੋ। ਤੇ ਉੱਧਰ ਦੇਖੋ ਹੁਕਮਨਾਮਾ ਜੋ Guru gobind singh ji ਨੇ ਉਦੋਂ ਕਿਹਾ ਸੀ, ਉਹ ਅੱਜ ਵੀ ਇੱਥੇ ਫੋਟੋ ਉਹਦੀ ਹੈ, ਤੁਹਾਨੂੰ ਪੜ੍ਹ ਸਕਦੇ ਹੋ ਸਕਰੀਨਸ਼ਾਟ ਲੈ ਕੇ। ਤੇ ਅੱਜ ਦਾ ਮੁੱਖ ਵਾਕ ਹੈ, ਇਹ ਵੀ ਪੜ੍ਹ ਲਓ। ਉੱਧਰ ਲਿਖਿਆ ਇਤਿਹਾਸ ਤੁਹਾਨੂੰ ਮੈਂ ਸਾਰਾ ਦਿਖਾ ਦਿੰਦਾ ਹਾਂ ਹੁਣ। ਇੱਥੇ Guru gobind singh ji ਦਾ ਸਾਰਾ ਇਤਿਹਾਸ ਲਿਖਿਆ ਹੈ ਜੋ ਇਸ ਗੁਰਦੁਆਰਾ ਸਾਹਿਬ ਦਾ ਹੈ, ਤੇ ਨਾਲੇ ਹੁਕਮਨਾਮਾ ਵੀ ਲਿਖਿਆ ਜੋ Guru gobind singh ji ਨੇ ਉਦੋਂ ਫਰਮਾਇਆ ਸੀ।
ਨਿਆਣੋ, ਤੁਸੀਂ ਮਾੜਾ ਜਿਹਾ ਪਾਸੇ ਨੂੰ ਹੋ ਜਾਓ, ਅੰਦਰ ਲੰਘ ਜਾਓ।
ਮਿੱਤਰੋ, ਉੱਪਰ ਸੱਚਖੰਡ ਹੈ, ਉੱਧਰ ਚੱਲਦਾ ਹਾਂ।
ਗੇਟ ਬੰਦ ਹੈ ਮਿੱਤਰੋ, ਦਰਸ਼ਨ ਕਰੋ ਸੱਚਖੰਡ ਦੇ। ਗੁਰਦੁਆਰਾ ਸਾਹਿਬ ਦੇ ਬਹੁਤ ਵਧੀਆ ਦਰਸ਼ਨ ਹੋ ਗਏ ਹਨ। ਇੱਧਰੋਂ ਗੁਰਦੁਆਰਾ ਸਾਹਿਬ ਤੋਂ ਨਿਕਲਿਆ ਤੇ ਹੁਣ ਮੈਂ ਚੱਲਦਾ ਹਾਂ ਲੰਗਰ ਹਾਲ ਵੱਲ ਤੇ ਲੰਗਰ ਕਰਦਾ ਹਾਂ। ਲੰਗਰ ਹਾਲ ਦੇ ਦਰਸ਼ਨ ਕਰੋ ਜੀ ਗੁਰਦੁਆਰਾ Gani khan nabi khan ਦੇ। ਇੱਧਰੋਂ ਭਾਂਡੇ ਲੈਂਦਾ ਹਾਂ ਤੇ ਫੇਰ ਕਰਦਾ ਹਾਂ ਲੰਗਰ। ਭਾਂਡੇ ਲੈ ਲਏ ਹਨ ਤੇ ਹੁਣ ਲੰਗਰ ਕਰਦਾ ਹਾਂ। ਵੀਰੋ, ਜਥੇਦਾਰ ਬਾਬਾ ਹਰਬੰਸ ਸਿੰਘ ਜੀ ਦੀ ਕਾਰ ਸੇਵਾ ਨਾਲ ਇਸ ਗੁਰਦੁਆਰੇ ਵਿੱਚ ਕਾਫੀ ਉਪਰਾਲੇ ਹੋਏ ਹਨ। ਇਹਨਾਂ ਦੀ ਫੋਟੋ ਦੇਖ ਲਓ ਤੁਸੀਂ। ਲੰਗਰ ਵਿੱਚ ਪ੍ਰਸ਼ਾਦੇ ਹਨ, ਕੜ੍ਹੀ ਹੈ ਤੇ ਲੱਸੀ ਵੀ ਹੈ। ਜੇ ਚਾਹ ਹੋਈ ਤਾਂ ਚਾਹ ਵੀ ਪੀਵਾਂਗਾ। ਲੰਗਰ ਕਰ ਲਿਆ ਮਿੱਤਰੋ, ਬਹੁਤ ਵਧੀਆ ਦਰਸ਼ਨ ਹੋ ਗਏ ਹਨ। ਹੁਣ ਇੱਥੋਂ ਜਾਣ ਦਾ ਸਮਾਂ ਆ ਗਿਆ ਹੈ। ਆਪਣੇ ਦਾਸ ਗੁਰਵਿੰਦਰ ਸਿੰਘ ਨੂੰ ਇਜਾਜ਼ਤ ਦਿਓ। Waheguru ji ਕਾ ਖਾਲਸਾ, Waheguru ji ਕੀ ਫਤਿਹ।